ਬਹੁਤ ਹੀ ਪਿਆਰੀ ਕਮਤ ਜਿਨ੍ਹਾਂ ਉਹਨਾਂ ਸਰਗੁਣ ਅਦਨੇ ਸੱਚ ਪਾਸ਼ਾ ਦਾ ਜੀਵਨ ਵੀ ਪੂਰਾ ਤੁਹਾਡੇ ਸਾਹਮਣੇ ਰੱਖਿਆ ਸ਼ਹਾਦਤ ਦੀ ਮਹਾਨਤਾ ਨੂੰ ਦੱਸਿਆ ਜਿਵੇਂ ਲੈਜ ਜੀ ਨੇ ਆਪ ਜੀ ਨੂੰ ਦੱਸਿਆ ਸੀ ਖਾਕਾ ਅਨੰਤ ਸਿੰਘ ਜੀ ਵਿਧਾਰ ਜਾਵਾ ਉਹ ਆਪ ਦਾ ਚੰਗੀ ਰਿਸ਼ਤ ਕਰਦੇ 嗯。Mm. Oh yeah.

ਬਹੁਤ ਧੰਨਵਾਦ ਜੀ ਸਭੂ ਸੱਚੇ ਪਾਸ਼ਾ ਇਹਦਾ ਵਚਣੀ ਹੈ ਜੋ ਸੰਗਤ ਚ ਵਰਤਦਾ ਹੈ ਹਜੂਰ ਜੀ ਨੇ ਸਭੂ ਜੀ ਸਿੰਘ ਸੱਚੇ ਪਾਸ਼ਾ ਹੀ ਨੇ ਕਿਰਪਾ ਕੀਤੀ ਹੈ ਵਜਨ ਕਰ ਦਿੱਤਾ ਕਿ ਹਰੇ ਨਾਮ ਤਰੀ ਦੇ ਬੱਚੇ ਚੋਂ ਰਾਗ ਦੀ ਮਹਿਕ ਆਉਣੀ ਚਾਹੀਦੀ ਹੈ ਤੇ ਸਵਾਲ ਹੁਣ ਨਾਮ ਤਰੀ ਬਣਨ ਦਾ ਹੈ ਮਹਿਕੜਿਆ ਆਪੇ ਆ ਜਾਏਗੀ ਜਿਵੇਂ ਤੁਸੀਂ ਦੇ ਵਾਹ ਤੇ ਅ ਬਖਸ਼ਿਸ਼ ਸੱਚੇ ਪਾਸ਼ਾ ਦੀ ਕਿਰਪਾ ਸੱਚੇ ਪਾਸ਼ਾ ਦੇ ਬੱਚੇ ਉਸ ਦਿਏ ਤੋਂ ਰਹੇ ਸਨ ਅ ਦਿੱਲੀ ਵਿੱਚ ਅ ਸੰਤ ਰਵਿੰਦਰ ਸਿੰਘ ਦਾਸ ਰੈਸ਼ਨ ਕੇ ਹੋਰ ਬੱਚੇ ਵੀ ਸਿੱਖ ਰਹੇ ਨੇ ਤੇ ਬਹੁਤ ਵੀ ਹਰ ਥਾਂ ਦੇ ਸਤਿ ਪਾਸ਼ਾ ਦਾ ਉਪਰਾਲਾ ਤੇ ਰਾਗ ਦੇ ਨਾਲ ਜਿਵੇਂ ਕੋਈ ਬੰਦਿਸ਼ ਚ ਰਾਗ ਜੁੜਦਾ ਇਸ ਤਰ੍ਹਾਂ ਜਿੰਦਗੀ ਜੁੜ ਜਾਂਦੀ ਹੈ ਸੋ ਐਸੀ ਇੱਕ ਮਹਿਤ ਐਸੀ ਇੱਕ ਖੁਸ਼ਬੂ ਸਾਡੇ ਸਾਰੇ ਬੱਚਿਆਂ ਚੋਂ ਵੱਡਿਆਂ ਚੋਂ ਸਭਨਾ ਚੋਂ ਨਹੀਂ ਚਾਹੀਦੀ ਕਿ ਆਤਮਿਕ ਉਹ ਅਧਿਆਤਮ ਦੇ ਨਾਲ ਉਸ ਪਰਮਾਤਮਾ ਨਾਲ ਜੋੜਨ ਵਾਲੀ ਕਿੱਤੀ ਸੀ ਵਸਤੂ ਜੋ ਗੁਰਨਾਦਕ ਨੇ ਇਸ ਕਰਦੂ ਦਿੱਤੀ ਗੁਰੂ ਅਰਜਨ ਦੇਵ ਜੀ ਬਾਸ਼ਾ ਨੂੰ ਇਸ ਨੂੰ ਮਹਿਕਾਇਆ ਆਪਣੇ ਸਾਜਾਂ ਨਾਲ ਰੱਗਾਂ ਨਾਲ ਗੁਰਬਾਣੀ ਰਚੀ ਜਿਸ ਦਾ ਅਨੰਦ ਤੁਸੀਂ ਹੁਣ ਤੱਕ ਮਾ ਰਹੇ ਹੋ ਲਾਇ ਜੀ ਤੋਂ ਪਹਿਲਾਂ